ਪਿਛਲੇ ਦਿਨੀ ਕਰਮਜੀਤ ਸਿੰਘ ਉਰਫ ਕਮੀ ਦੀ ਗੱਡੀ ਤੇ ਗੋਲੀਆਂ ਮਾਰਨ ਵਾਲੇ ਦੋ ਵਿਅਕਤੀਆਂ ਬਸ਼ੀਰ ਖਾਂ ਪੁੱਤਰ ਸਾਦਿਕ ਵਾਸੀ ਧੌਲਾ ਮਾਜਰਾ ਥਾਣਾ ਮਲੌਦ, ਗਗਨਦੀਪ ਸਿੰਘ ਪੁੱਤਰ ਸੰਸਾਰ ਸਿੰਘ ਵਾਸੀ ਪਿੰਡ ਹਰਚੰਦਪੁਰਾ ਥਾਣਾ ਸਦਰ ਧੂਰੀ ਨੂੰ ਦੋ ਪਿਸਤੌਲਾਂ, ਚਾਰ ਰਾਊਂਡ ਤੇ ਮੋਟਰਸਾਈਕਲ ਸਮੇਤ ਕਾਬੂ ਕੀਤਾ। ਐਸਐਸਪੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਗੈਂਗਸਟਰ ਬੂਟਾ ਖਾਨ ਉਰਫ ਬੱਗਾ ਪਿੰਡ ਤੱਖਰ ਨੂੰ ਉਕਤ ਮੁਕੱਦਮੇ ਦੇ ਵਿੱਚ ਬਠਿੰਡਾ ਜੇਲ੍ਹ ਚੋਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛਗਿੱਛ ਕੀਤੀ ਤਾਂ ਇਹਨਾਂ ਨੂੰ ਵੀ ਮੁਕੱਦਮੇ ਵਿੱਚ ਨਾਮਜ਼ਦ ਕੀਤਾ ਗਿਆ।
ਚੌਦਾਂ ਜੁਲਾਈ ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਕਰਮਜੀਤ ਕੰਮੀ, ਜੋ ਪੈਣੀ ਕਲਾਂ ਦਾ ਹੈ, ਉਹਦੇ ਅ, ਉੱਪਰ ਫਾਇਰਿੰਗ ਹੋਈ ਸੀਗੀ। ਅ, ਉਹਨੂੰ ਇਨੀਸ਼ੀਅਲੀ ਸ਼ੱਕ ਸੀਗਾ ਕਿ ਇਹ ਫਾਇਰਿੰਗ ਜਿਹੜੀ ਹੈ ਉਹਦੀ ਪਰਸਨਲ ਰੰਜਿਸ਼ ਸੀਗੀ ਜੋ ਬੱਗਾ ਖਾਨ ਨਾਲ, ਉਹਦੇ ਅ, ਉਹਦਾ ਕਰਕੇ ਬੱਗਾ ਖਾਨ ਦੁਆਰਾ ਕਰਵਾਈ ਗਈ ਹੈ। ਇਸ ਨੂੰ ਅਸੀਂ ਇਨਵੈਸਟੀਗੇਟ ਜਦੋਂ ਕੀਤਾ ਤੇ ਸਾਡੇ ਸਾਰੇ ਫੈਕਟ ਸਾਹਮਣੇ ਆ ਗਏ। ਅ, ਇਹਦੇ ਵਿੱਚ ਅ, ਬਸ਼ੀਰ ਖਾਨ ਐਂਡ ਗਗਨਦੀਪ, ਇਹਨਾਂ ਵੱਲੋਂ ਫਾਇਰਿੰਗ ਕੀਤੀ ਸੀਗੀ ਗੱਗਾ ਬੱਗਾ ਖਾਨ ਦੇ ਕਹਿਣ ਦੇ ਉੱਤੇ, ਤੇ ਇਹਨਾਂ ਕੋਲੋਂ ਜੋ ਵਾਰਦਾਤ ਵਿੱਚ ਅ, ਦੋ ਪਿਸਟਲ ਜਿਨ੍ਹਾਂ ਦੇ ਦੁਆਰਾ ਫਾਇਰਿੰਗ ਕੀ ਫਾਇਰਿੰਗ ਹੋਈ ਸੀਗੀ, ਉਹ ਵੀ ਰਿਕਵਰ ਹੋ ਗਏ ਨੇ। ਮੋਟਰਸਾਈਕਲ ਐਂਡ ਚਾਰ ਜ਼ਿੰਦਾ ਲਾਈਵ ਰਾਉਂਡਸ, ਉਹ ਵੀ ਅ, ਜਿਹੜੇ ਰਿਕਵਰ ਹੋਏ। ਅ, ਬੱਗਾ ਖਾਨ ਦੀ ਕੋਈ ਪਰਸਨਲ ਰੰਜਿਸ਼ ਸੀਗੀ ਅ, ਕਰਮਜੀਤ ਸਿੰਘ ਨਾਲ, ਅ, ਜਿਹਦਾ ਕਰਕੇ ਇਹ ਫਾਇਰਿੰਗ ਹੋਈ ਹੈ।
ਅ, ਬੱਗਾ ਖਾਨ ਤੇ ਕਿੰਨੇ ਕੁ ਜਿਹੜੇ ਹੈਗੇ ਮੁਕੱਦਮੇ ਕਾਹਦੇ ਕਾਹਦੇ ਅ, ਦਰਜ ਹੈਗੇ ਆ ਜੀ, ਕਿੰਨੇ ਕਿੰਨੇ ਅੰਦਾਜ਼ਾ?
ਅ, ਹੁਣ ਤੱਕ ਉਹਦੇ ਤੇ ਕੁੱਲ ਅ, ਚੁਰੰਜਾ ਮੁਕੱਦਮੇ ਦਾਇਰ ਨੇ, ਇਹ ਅਲੱਗ-ਅਲੱਗ ਧਾਰਾ ਸੇ ਨੇ। ਤੇ ਅ, ਬਾਕੀ ਜਿਹੜਾ ਬਸ਼ੀਰ ਹੈ ਉਹਦੇ ਤੇ ਛੇ ਮੁਕੱਦਮੇ ਨੇ, ਜਿਹੜਾ ਗਗਨਦੀਪ ਹੈ ਉੱਤੇ ਤਿੰਨ ਪਹਿਲਾਂ ਅਪਰਾਧਿਕ ਮੁਕੱਦਮੇ।